ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਉਮੀਦ ਹੈ ਤੁਹਾਨੂੰ ਸਾਡੀ ਸਾਰੀ ਇਹ ਵੀਡੀਓ ਪਸੰਦ ਆਵੇਗੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਹੜੇ ਦੋਸਤ PSPCL ਦੀ, Pstcl ਦੀ ਤਿਆਰੀ ਕਰਨਾ ਚਾਹੁੰਦੇ ਹਨ ਤਾਂ ਤੁਹਾਡੇ ਲਈ ਇਹ ਬਹੁਤ ਹੀ ਵਧੀਆ ਚੈਨਲ ਹੈ। ਚੈਨਲ ਦਾ ਨਾਮ ਹੈ PB77 study point. ਤੁਸੀਂ YouTube ਤੋਂ ਜਾ ਕੇ ਸਰਚ ਮਾਰ ਕੇ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਜੇ। ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜਿਨ੍ਹਾਂ ਨੇ PSPCL ਨਾਲ ਰਿਲੇਟਡ GK ਦੇ MCQ ਦੀ PDF ਲੈਣੀ ਹੋਵੇ ਤਾਂ ਤੁਸੀਂ ਸਾਨੂੰ ਇਸ ਨੰਬਰ ਤੇ 199 ਰੁਪਏ ਗੂਗਲ ਪੇ ਕਰਕੇ PDF ਲੈ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਜਦੋਂ ਇੱਕ ਸੰਚਿਤ ਮਿਸ਼ਰਣ DC motor ਵਿੱਚ ਲੋਡ ਵਧਾਇਆ ਜਾਂਦਾ ਹੈ ਤਾਂ ਕੀ ਹੁੰਦਾ ਹੈ? ਹਾਂਜੀ ਦੋਸਤੋ, ਆਪਸ਼ਨਾਂ ਆਪਣੇ ਸਾਹਮਣੇ ਹਨ। ਪਹਿਲੀ ਹੈ ਰੋਟੇਸ਼ਨ ਦੀ ਗਤੀ ਵੱਧਦੀ ਹੈ, ਰੋਟੇਸ਼ਨ ਦੀ ਗਤੀ ਘਟਦੀ ਹੈ, ਟਾਰਕ ਘਟਦਾ ਹੈ, ਰੋਟੇਸ਼ਨ ਦੀ ਗਤੀ ਅਤੇ ਟਾਰਕ ਦੋਵੇਂ ਵੱਧਦੇ ਹਨ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਰੋਟੇਸ਼ਨ ਦੀ ਗਤੀ ਘਟਦੀ ਹੈ। ਰੋਟੇਸ਼ਨ ਦੀ ਗਤੀ ਘਟਦੀ ਹੈ। ਠੀਕ ਹੈ ਜੀ। ਨੈਕਸਟ ਚਲਦੇ ਹਾਂ ਆਪਾਂ ਕੁਐਸਚਨ ਤੇ। ਸ਼ੁਰੂ ਕਰਨ ਦੇ ਸਮੇਂ ਇੱਕ DC motor ਵਿੱਚ ਵਿਰੋਧੀ ਇਲੈਕਟ੍ਰੋਮੋਟਿਵ ਬਲ ਦਾ ਮੁੱਲ ਕੀ ਹੈ? ਕੁਐਸਚਨ ਦੁਬਾਰਾ ਤੋਂ ਰਿਪੀਟ ਕਰਦਾ। ਸ਼ੁਰੂ ਕਰਨ ਦੇ ਸਮੇਂ ਵਿੱਚ ਇੱਕ DC motor ਵਿੱਚ ਵਿਰੋਧੀ ਇਲੈਕਟ੍ਰੋਮੋਟਿਵ ਬਲ ਦਾ ਮੁੱਲ ਕੀ ਹੈ? ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਅਨੰਤ, ਦੂਸਰੀ ਹੈ ਉੱਚ, ਤੀਸਰੀ ਹੈ ਨੀਵਾਂ ਤੇ ਚੌਥੀ ਹੈ ਜ਼ੀਰੋ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜ਼ੀਰੋ। ਨੈਕਸਟ, ਇੰਟਰਪੋਲੇਸ਼ਨ DC generator ਵਿੱਚ ਵਰਤਿਆ ਜਾਂਦਾ ਹੈ ਆਰਮੇਚਰ ਦੇ ਲੜੀਵਾਰ ਕ੍ਰਮ ਵਿੱਚ, ਆਰਮੇਚਰ ਦੇ ਸਮਾਂਤਰ ਕ੍ਰਮ ਵਿੱਚ, ਲੋਡ ਦੇ ਲੜੀਵਾਰ ਕ੍ਰਮ ਵਿੱਚ, ਲੋਡ ਦੇ ਸਮਾਂਤਰ ਕ੍ਰਮ ਵਿੱਚ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਰਮੇਚਰ ਦੇ ਲੜੀਵਾਰ ਕ੍ਰਮ ਦੇ ਵਿੱਚ, ਲੜੀਵਾਰ ਕ੍ਰਮ ਵਿੱਚ।
ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਕੰਟਰੋਲ ਪੈਨਲ ਨੂੰ ਜ਼ਮੀਨ ਤੋਂ ਕਿੰਨੀ ਉਚਾਈ ਤੇ ਸਥਾਪਿਤ ਕੀਤਾ ਜਾਂਦਾ ਹੈ? ਹਾਂਜੀ ਦੋਸਤੋ, ਦੱਸੋ ਜੀ। ਇਸ ਦਾ ਰਾਈਟ ਆਨਸਰ ਹੈ 1.5 ਮੀਟਰ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਜੇਕਰ ਕਿਸੇ ਸਰਕਟ ਵਿੱਚ ਗੰਭੀਰ ਸ਼ਾਰਟ ਸਰਕਟ ਹੋਵੇ ਤਾਂ ਮੈਗਰ ਮੀਟਰ ਕੀ ਦਿਖਾਏਗਾ? 0 ਓਹਮ, 500 ਓਹਮ, 1 ਓਹਮ ਜਾਂ ਅਨੰਤ ਪ੍ਰਤੀਰੋਧ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 0 ਮੀਟਰ ਓਮ। ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ ਦੋਸਤੋ। SCR ਲਈ ਵਰਤਿਆ ਗਿਆ ਹੈ ਐਂਪਲੀਫਾਇਰ ਵਜੋਂ, ਸੁਧਾਰਕ ਵਜੋਂ, FET ਵਜੋਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਸੁਧਾਰਕ ਵਜੋਂ SCR ਵਰਤਿਆ ਗਿਆ ਹੈ। ਠੀਕ ਹੈ ਜੀ, ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਜੇਕਰ ਡਾਇਓਡ ਦਾ ਮੁੱਖ ਕੰਮ ਕੀ ਹੈ? ਜੇਨਰ ਡਾਇਓਡ ਦਾ ਮੁੱਖ ਕੰਮ ਕੀ ਹੈ? ਇਨਪੁਟ ਵੋਲਟੇਜ ਨੂੰ ਸਥਿਰ ਰੱਖਣਾ, ਆਊਟਪੁੱਟ ਵੋਲਟੇਜ ਨੂੰ ਸਥਿਰ ਰੱਖਣਾ, ਸਰੋਤ ਮੌਜੂਦਾ ਨੂੰ ਸਥਿਰ ਰੱਖਣਾ ਜਾਂ ਆਊਟਪੁੱਟ ਕਰੰਟ ਨੂੰ ਸਥਿਰ ਰੱਖਣਾ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਆਊਟਪੁੱਟ ਕਰੰਟ ਨੂੰ ਸਥਿਰ ਰੱਖਣਾ, ਆਊਟਪੁੱਟ ਕਰੰਟ ਨੂੰ ਸਥਿਰ ਰੱਖਣਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਕਪੈਸਿਟਿਵ ਪ੍ਰਤੀਕਿਰਿਆ ਦੀ ਇਕਾਈ ਕੀ ਹੈ? ਯੂਨਿਟ ਕੀ ਹੈ ਕਪੈਸਿਟਿਵ ਪ੍ਰਤੀਕਿਰਿਆ ਦੀ ਯੂਨਿਟ? ਓਹਮ, ਓਹਮ ਮੀਟਰ, ਐਂਪੀਅਰ ਜਾਂ ਓਹਮ ਐਂਪੀਅਰ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਓਮ।
ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਸਲਿੱਪ ਰਿੰਗ ਇੰਡਕਸ਼ਨ ਮੋਟਰ ਵਿੱਚ ਕਿਹੜਾ ਸਟਾਰਟਰ ਵਰਤਿਆ ਜਾਂਦਾ ਹੈ? ਸਲਿੱਪ ਰਿੰਗ ਇੰਡਕਸ਼ਨ ਮੋਟਰ ਵਿੱਚ ਕਿਹੜਾ ਸਟਾਰਟਰ ਵਰਤਿਆ ਜਾਂਦਾ ਹੈ? Automotive star delta starter, star delta starter, rotor resistance starter, dual starter. ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ rotor resistance starter. Next question ਦੀ ਗੱਲ ਕਰੀਏ ਆਪਾਂ, ਏਸੀ ਇੱਕ ਸਰਕਟ ਵਿੱਚ ਫਾਰਮ ਫੈਕਟਰ ਦਾ ਮੁੱਲ ਕੀ ਹੈ? ਏਸੀ ਸਰਕਟ ਵਿੱਚ ਫਾਰਮ ਫੈਕਟਰ ਦਾ ਮੁੱਲ ਕੀ ਹੈ? ਹਾਂਜੀ ਦੋਸਤੋ, ਫਾਰਮ ਫੈਕਟਰ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 1:11। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਪ੍ਰਵਾਹ ਘਣਤਾ ਦਾ SI unit ਕੀ ਹੈ? SI ਦੀ ਇਕਾਈ ਕੀ ਹੈ? ਹਾਂਜੀ ਦੋਸਤੋ, ਟੈਸਲਾ, ਨਿਊਟਨ, ਵੈਬਰ ਜਾਂ ਐਂਪੀਅਰ ਟਰਨ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਟੈਸਲਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਆਪਾਂ, ਇੱਕ ਅਲਟਰਨੇਟਰ ਦਾ ਆਊਟਪੁੱਟ ਕਿਸ ਵਿੱਚ ਮਾਪਿਆ ਜਾਂਦਾ ਹੈ? ਹਾਂਜੀ, KW ਚ, HP ਚ, BHP ਚ ਜਾਂ KVA ਚ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ KVA। ਚਲਦੇ ਆਪਾਂ ਨੈਕਸਟ ਕੁਐਸਚਨ ਤੇ। ਨਿਊਨ ਸਾਈਨ ਟਿਊਬ ਦੇ ਸੰਚਾਲਨ ਲਈ ਲੋੜੀਂਦੀ ਵੋਲਟੇਜ ਕਿਸ ਤੇ ਨਿਰਭਰ ਕਰਦੀ ਹੈ? ਹਾਂਜੀ ਦੋਸਤੋ, ਟਿਊਬ ਦਾ ਵਿਆਸ, ਟਿਊਬ ਵਿੱਚ ਭਰੀ ਗੈਸ, ਟਿਊਬ ਦੀ ਲੰਬਾਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਟਿਊਬ ਦੀ ਲੰਬਾਈ। ਟਿਊਬ ਦੀ ਲੰਬਾਈ ਨੋਟ ਕਰ ਲਓ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇੱਕ ਫਿਊਜ਼ ਦਾ ਦਰਜਾ ਕਿਸ ਵਿੱਚ ਦਰਸਾਇਆ ਗਿਆ ਹੈ? ਵੋਲਟ 'ਚ, ਕਰੰਟ 'ਚ, KVA 'ਚ ਜਾਂ VAR 'ਚ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਕਰੰਟ 'ਚ।
ਠੀਕ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬਿਜਲੀ ਦੇ ਪੱਖੇ ਵਿੱਚ ਕਪੈਸਿਟਰ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ? ਹੁਣ ਆਪਣੇ ਕੋਲ ਬਿਜਲੀ ਦਾ ਪੱਖਾ ਹੈ, ਜੋ ਕਪੈਸਿਟਰ ਲੱਗਿਆ ਹੁੰਦਾ ਹੈ ਉਹ ਕਿਸ ਕੰਮ ਲਈ ਵਰਤਾ ਜਾਂਦਾ ਹੈ? ਕਪੈਸਿਟਰ ਰੋਟੇਸ਼ਨ ਦੀ ਗਤੀ ਵਧਾਉਣ ਲਈ, ਪੱਖੇ ਵਿੱਚ ਨੁਕਸ ਨੂੰ ਰੋਕਣ ਲਈ, ਗਤੀ ਨੂੰ ਨਿਯੰਤਰਿਤ ਕਰਨ ਲਈ ਜਾਂ ਫੇਸ ਅੰਤਰ ਬਣਾਉਣ ਲਈ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਫੇਸ ਅੰਤਰ ਬਣਾਉਣ ਲਈ, ਫੇਸ ਦਾ ਅੰਤਰ ਬਣਾਉਣ ਲਈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਨਿਊਟਰਨ ਤੇ ਚਾਰਜ ਕੀ ਹੈ? ਸਕਾਰਾਤਮਕ ਚਾਰਜ ਹੈ, ਨਕਾਰਾਤਮਕ ਚਾਰਜ ਹੈ, ਬਿਨਾਂ ਚਾਰਜ ਹੈ ਜਾਂ ਵੱਖਰਾ ਚਾਰਜ ਹੈ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਇਹ ਬਿਨਾਂ ਚਾਰਜ ਹੈ। ਠੀਕ ਹੈ ਜੀ, ਚਲਦੇ ਹਾਂ ਅੱਗੇ ਨੈਕਸਟ ਕੁਐਸਚਨ ਤੇ। ਡੀਸੀ ਜਨਰੇਟਰ ਵਿੱਚ ਕਰੰਟ ਨੂੰ ਪਰਤਵੀ ਤੇ ਇੱਕ ਦਿਸ਼ਾ ਵਾਲਾ ਕਿਹੜੇ ਹਿੱਸੇ ਦੁਆਰਾ ਕੀਤਾ ਜਾਂਦਾ ਹੈ? Armature, field winding, slip ring ਜਾਂ ਕਮਿਊਟੇਟਰ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਕਮਿਊਟੇਟਰ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਡੀਸੀ ਜਨਰੇਟਰ ਦੀ ਕੋਰ ਲੈਮੀਨੇਟਡ ਕਿਉਂ ਕੀਤੀ ਗਈ ਹੁੰਦੀ ਹੈ? ਕਾਪਰ ਲਾਸ ਘਟਾਉਣ ਲਈ, ਐਡੀ ਕਰੰਟ ਘਟਾਉਣ ਲਈ, ਐਡੀ ਕਰੰਟ ਵਧਾਉਣ ਲਈ ਜਾਂ ਕਾਪਰ ਲਾਸਿਸ ਵਧਾਉਣ ਲਈ? ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਡੀ ਕਰੰਟ ਘਟਾਉਣ ਲਈ। ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਇੱਕ 8 ਪੋਲ ਵਾਲੇ ਡੀਸੀ ਜਨਰੇਟਰ ਵਿੱਚ ਵੇਵ ਅਤੇ ਲੈਂਪ ਵਾਈਂਡਿੰਗ ਦੁਆਰਾ ਜੁੜੇ ਹੋਏ ਆਰਮੇਚਰ ਦੁਆਰਾ ਪੈਦਾ ਕੀਤੇ EMF ਦੀ ਅਨੁਪਾਤੀ ਕੀ ਹੈ? EMF ਦੀ ਅਨੁਪਾਤੀ ਕੀ ਹੈ? ਹਾਂਜੀ ਦੋਸਤੋ, ਤਾਂ ਇਸ ਦਾ ਆਨਸਰ ਮੈਂ ਦੱਸ ਦਿੰਦਾ, 1:4। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਲੈਂਪ ਕਿਸਮ ਦਾ ਵਾਈਂਡਿੰਗ ਕਿਸ ਹਾਲਤ ਲਈ ਵਰਤੀ ਜਾਂਦੀ ਹੈ? ਲੈਂਪ ਕਿਸਮ ਦਾ ਵਾਈਂਡਿੰਗ ਕਿਸ ਹਾਲਤ ਲਈ ਵਰਤੀ ਜਾਂਦੀ ਹੈ? ਘੱਟ ਵੋਲਟੇਜ ਅਤੇ ਜ਼ਿਆਦਾ ਕਰੰਟ ਲਈ, ਵੱਧ ਵੋਲਟੇਜ ਅਤੇ ਘੱਟ ਕਰੰਟ ਲਈ, ਉਪਰੋਕਤ ਦੋਹਾਂ ਵਾਸਤੇ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ? ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਘੱਟ ਵੋਲਟੇਜ ਅਤੇ ਜ਼ਿਆਦਾ ਕਰੰਟ ਲਈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹਨ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿੱਦਾਂ ਦੀ ਵੀਡੀਓ ਲੱਗੀ ਹੈ ਜੀ। ਸੋ ਧੰਨਵਾਦ ਸਾਰੇ ਸਾਥੀਆਂ ਦਾ ਜੀ। Thank you very much.